ਹਾਂਜੀ ਕੀ ਹਾਲ ਹੈ ਮੇਰੇ ਪਿਆਰੇ ਸਾਥੀਓ ਮੈਂ ਤੁਹਾਡਾ ਆਪਣਾ ਵਿਲੀਅਮ ਮੋਗਿਆਲਾ ਵਿਦਿਮੇ ਬੜੇ ਮਤਲਬ ਕਿ ਇੱਥੇ ਤੁਹਾਨੂੰ ਪਤਾ ਹੀ ਇਹ ਸਿਸਟਮ ਲਗਾ ਚੁੱਕਾ ਤੇ ਲਗਾ ਰਹੇ ਵੀ ਆ ਤੁਹਾਡੇ ਭਰਾਵਾਂ ਦੀ ਕਿਰਪਾ ਨਾਲ ਤੇ ਮੈਨੂੰ ਮਤਲਬ ਕਿ ਹੁਣ ਕਾਫੀ ਜਣੇ ਨੇ ਕਿਹਾ ਕਿ ਵਿਲੀਅਮ ਯਾਰ ਕੁਛ ਅਦਾਦਾ ਬਣਾ ਕਿ ਜਿਹਦੇ ਨਾਲ ਅਸੀਂ ਘਰੇ ਬੈਠੇ ਹੀ ਬੰਦ ਕਰ ਸਕੀਏ ਸਿਸਟਮ ਆਪਣਾ ਛਟਵੜਾ ਸਾਨੂੰ ਦੁਕਾਨ ਤੇ ਆਉਣ ਦੀ ਲੋੜ ਨਾ ਪਵੇ ਜਿੱਦ ਤੱਕ ਕਿ ਕਈਆਂ ਭਰਾ ਦੇ ਕੈਮਰੇ ਵੀ ਲੱਗੇ ਹੋਏ ਆ ਤੇ ਉਹ ਕਹਿੰਦੇ ਵੀ ਅਸੀਂ ਜਿੱਦੋਂ ਇਹ ਹੁੱਟਰ ਹੁੰਦਾ ਇੱਕ ਵਾਰੀ ਅਸੀਂ ਘਰੇ ਬੈਠੇ ਦੇਖ ਲਿਆ ਕਰੀਏ ਵੀ ਕੋਈ ਐਦਾਂ ਦੀ ਗੱਲਬਾਤ ਤਾਂ ਨਹੀਂ ਹੈਗੀ ਵੀ ਅਸੀਂ ਘਰੇ ਬੈਠੇ ਹੀ ਸਾਇਲੈਂਟ ਕਰ ਸਕੀਏ ਸਿਸਟਮ ਬੰਦ ਕਰ ਸਕੀਏ ਉਹਨਾਂ ਭਰਾਵਾਂ ਦੀ ਡਿਮਾਂਡ ਤੇ ਆਪਾਂ ਆਮ ਵਾਲਾ ਮਤਲਬ ਕਿ ਸਿਸਟਮ ਨਵਾਂ ਬਣਾਤਾ ਸ਼ਟਰ ਵਾਲਾ ਇਹ ਆਪਣਾ ਬਿਲਕੁਲ ਨਵਾਂ ਮਾਡਲ ਆਪਾਂ ਤਿਆਰ ਕੀਤਾ ਡਬਲ ਸਪੀਕਰ ਫੇਰ ਇਹਦੇ ਚ ਇੱਕ ਹੋਰ ਪ੍ਰੋਬਲਮ ਆਉਣ ਲੱਗੀ ਇਹ ਮਾਡਲ ਮੈਂ ਪਹਿਲਾਂ ਵੀ ਤਿਆਰ ਕੀਤਾ ਹੋਇਆ ਸੀ ਘਰੇ ਬੈਠੇ ਹੀ ਬੰਦ ਕਰਨ ਵਾਸਤੇ ਫਿਰ ਉਹਦੇ ਵਿੱਚ ਕਈ ਭਰਾ ਕਹਿੰਦੇ ਸੀ ਨਹੀਂ ਯਾਰ ਵੀ ਕਿਵੇਂ ਸਾਡੇ ਬਜ਼ੁਰਗਾਂ ਨੇ ਦੁਕਾਨ ਖੋਲ੍ਹਣੀ ਉਹਨਾਂ ਨੂੰ ਐਸਐਮਐਸ ਨਹੀਂ ਕਰਨਾ ਹੁੰਦਾ ਮੈਸੇਜ ਨਹੀਂ ਕਰਨਾ ਹੁੰਦਾ ਉਹਦੇ ਕਰਕੇ ਸਿਸਟਮ ਡੀਐਕਟਿਵਡ ਇਹ ਸਿਸਟਮ ਪਹਿਲਾਂ ਡੀਐਕਟਿਵੇਟ ਐਕਟਿਵੇਟ ਹੁੰਦਾ ਸੀ ਮੈਸੇਜ ਨਾਲ ਹੁਣ ਇਹ ਜਿਹੜਾ ਸਿਸਟਮ ਹੈ ਆਪਣਾ ਇਹਦੇ ਵਿੱਚ ਆਪਾਂ ਨਾਲ ਚਾਬੀ ਦਾ ਦੇਤਾ ਸਿਸਟਮ ਜੇ ਨਾਰਮਲੀ ਤੁਸੀਂ ਮੋਬਾਈਲ ਤੋਂ ਨਹੀਂ ਕਰਨਾ ਚਾਬੀ ਤੋਂ ਹੀ ਔਨ ਹੋ ਜਾਏਗਾ ਠੀਕ ਹੈ ਜੀ ਤੇ ਚਾਬੀ ਤੋਂ ਹੀ ਆਣ ਕੇ ਸਵੇਰ ਆਫ ਹੋ ਜਾਏਗਾ ਜੇ ਮਤਲਬ ਕਿ ਉਹਦੇ ਵਿੱਚ ਕੋਈ ਤੁਹਾਨੂੰ అలਾਰਮ ਆਉਂਦਾ ਹੈ ਦੁਕਾਨ ਦਾ ਤੁਹਾਡੇ ਜੇ ਕੈਮਰਾ ਲੱਗਾ ਹੋਇਆ ਉੱਥੇ ਤੇ ਤੁਸੀਂ ਇਹਨੂੰ ਘਰ ਬੈਠਾ ਹੀ ਬੰਦ ਕਰ ਸਕਦੇ ਹੋ ਆਪਦੇ ਫੋਨ ਤੋਂ ਹੀ ਬੰਦ ਹੋ ਜਾਏਗਾ ਫਿਰ ਇਹਦੇ ਵਿੱਚ ਆਪਾਂ ਇਹ ਵੀ ਕਰਤਾ ਵੀ ਪੰਜ ਨੰਬਰਾਂ ਤੇ ਕਾਲਿੰਗ ਕਰਤੀ ਆ ਠੀਕ ਆ ਜਿੱਦਾਂ ਕੋਈ ਕਹਿੰਦੇ ਨਹੀਂ ਯਾਰ ਦੋ ਨਹੀਂ ਸਾਨੂੰ ਵੱਧ ਨੰਬਰ ਚਾਹੀਦਾ ਇਹਦੇ ਤੇ ਪੰਜ ਨੰਬਰਾਂ ਤੇ ਕਾਲਿੰਗ ਕਰੇਗਾ ਇਹਦੇ ਵਿੱਚ ਮੇਡਨ ਇੰਡੀਆ ਜੀਐਸਐਮ स्लॉट ਆਪਣੀ ਇਦੇ ਵਿੱਚ ਸਿਮ ਵਾਲੀ ਟ੍ਰੇਲ ਆਈ ਹੋਈ ਆ ਹੈਵੀ ਕੁਆਲਿਟੀ ਚ ਆਪਾਂ ਥੋੜਾ ਵਧੀਆ ਬਣਾਤਾ ਇੱਕ ਥੋੜਾ ਸਲਿਮ ਕਰਤਾ ਇਹਨੂੰ ਮਾਡਲ ਥੋੜਾ ਮਤਲਬ ਕਿ ਸਲਿਮ ਕਰਤਾ ਜਿਹਦੇ ਕਰਕੇ ਮਤਲਬ ਕਿ ਵਧੀਆ ਫਿੱਟ ਆ ਸਕੇ ਆ ਹੋਰ ਵੀ ਇਹਦੇ ਵਿੱਚ ਆਪਾਂ ਕਾਫੀ ਮਤਲਬ ਕਿ ਨਵੇਂ ਫੀਚਰ ਪਾਤੇ ਆ ਜਿੱਦਾਂ ਤੁਸੀਂ ਇਹਦਾ ਪਾਸਵਰਡ ਵੀ ਹੁਣ ਘਰ ਬੈਠੇ ਹੀ ਚੇਂਜ ਕਰ ਸਕਦੇ ਹੋ ਇੱਕ ਇਹਦੇ ਵਿੱਚ ਸਭ ਤੋਂ ਮੇਨ ਜਿਹੜਾ ਅਸੀਂ ਐਟ ਕੀ ਫੀਚਰ ਐਡ ਕੀਤਾ ਇਹਦੇ ਵਿੱਚ ਜਿੱਦਾਂ ਕਿ ਚਲੋ ਆਪਾਂ ਇਲੀਨ ਸਾਰੇ ਮਤਲਬ ਕਿ ਇੱਕੋ ਜਿਹੀ ਹੁੰਦੇ ਆ ਬਹੁਤ سارے ਮਤਲਬ ਕੀ ਵੱਖਰੇ ਵੀ ਹੁੰਦੇ ਆ ਕਈ ਵਾਰੀ ਹੁਣ ਇਹਦੇ ਵਿੱਚ ਮੈਂ 5 ਨੰਬਰ ਐਡ ਕਰਤੇ ਕਈ ਵਾਰੀ ਕਿ ਉਹਨਾਂ ਪੰਜਾਂ ਨੰਬਰਾਂ 'ਚ ਕੋਈ ਜਣਾ ਬੰਦ ਕਰ ਦੇ ਸਿਸਟਮ ਤੇ ਆਪਣੀ ਚੋਰੀ ਹੋ ਜੇ ਠੀਕ ਆ ਉਹਨੂੰ ਰੋਕਣ ਵਾਸਤੇ ਇਹਦੇ ਵਿੱਚ ਜਿਹੜਾ ਆਪਾਂ ਲੇਟੈਸਟ ਨਵਾਂ ਫੀਚਰ ਪਾਇਆ ਨਾ ਉਹ ਜਿੱਦ ਜ ਕੋਈ ਵੀ ਪੰਜਾਂ ਨੰਬਰਾਂ 'ਚੋਂ ਜਦੋਂ ਕੋਈ ਐਕਟੀਵੇਟ ਉਹਨੂੰ ਬੰਦ ਕਰ ਦੂਗਾ ਡੀਐਕਟੀਵੇਟ ਬੰਦ ਕਰੂਗਾ ਠੀਕ ਆ ਉਦੋਂ ਬਾਕੀ ਚਾਰਾਂ ਨੰਬਰਾਂ ਨੂੰ ਵੀ ਮੈਸੇਜ ਕਰ ਦੇਗਾ ਇਹ ਆਪਣਾ ਸਿਸਟਮ ਕਿ ਬਾਈ ਜੀ ਮੈਨੂੰ ਆਹਲੇ ਨੰਬਰ ਨੇ ਬੰਦ ਕੀਤਾ ਫੇਰੇ ਦੇ ਵਿੱਚ ਇੱਕ ਇਹ ਆ ਜਿੱਦਾਂ ਆਪਣੇ ਪਹਿਲਾ ਮਾਡਲ ਸੀ ਆਹ ਵਾਲਾ ਇਹਦੇ ਵਿੱਚ ਇਹ ਸਿਰਫ ਬੈਟਰੀ ਦਿਖਾਉਂਦਾ ਸੀ ਕਿ ਬੈਟਰੀ ਚੱਲਦੀ ਆ ਆਨ ਆਫ ਇਹਦੇ ਵਿੱਚ ਬਕਾਇਦਾ ਪਰਸੈਂਟਿੰਗ ਦੱਸੇਗਾ ਹਰ ਇੱਕ ਐਸਐਮਐਸ ਵਿੱਚ ਪਰਸੈਂਟਿੰਗ ਦੱਸੇਗਾ ਕਿੰਨੇ ਪਰਸੈਂਟ 30% ਬੈਟਰੀ ਰਹਿ ਗਈ ਜੀ ਤੁਹਾਡੀ 40% ਬੈਟਰੀ ਰਹਿ ਗਈ 50% ਇਹਦੇ ਵਿੱਚ ਆ ਵੀ ਸਾਰਾ ਆਪਾਂ ਇਹਦੇ ਚ ਲੇਟੈਸਟ ਕਰਤਾ ਬਾਕੀ ਇੱਕ ਵੀਰ ਜੀ ਮੈਂ ਤੁਹਾਨੂੰ ਹੱਥ ਜੋੜ ਕੇ ਮੇਰੀ ਬੇਨਤੀ ਆ ਠੀਕ ਹੈ ਜੀ ਆਹ ਹੈ ਮੇਰਾ ਨੰਬਰ ਆ ਠੀਕ ਹੈ ਮੇਰਾ ਨਾਮ ਵਿਲੀਅਮ ਮੋਘੇ ਵਾਲਾ ਹੈ ਆ ਮੇਰਾ ਨੰਬਰ ਆ ਕਿਸੇ ਨੇ ਖਰੀਦਣਾ ਹੋਵੇ ਕੁਝ ਮਤਲਬ ਕਿ ਕੋਈ ਜਾਣਕਾਰੀ ਲੈਣੀ ਹੋਵੇ ਮੇਰੇ ਆ ਨੰਬਰ ਤੇ ਕਾਲ ਕਰ ਸਕਦਾ ਏ ਇਸੇ ਨੰਬਰ ਤੇ ਮੇਰੇ WhatsApp ਆ ਸਭ ਇੱਕ ਨੰਬਰ ਦੋ ਤੇ ਤੁਸੀਂ ਵੀਰੇ ਮੇਰਾ YouTube Facebook ਤੇ ਵੀਡੀਓ ਵੇਖਦੇ ਹੀ ਹੋ ਪਰ ਪਲੀਜ਼ ਮੇਰੀ ਇੱਕ ਰਿਕੁਐਸਟ ਹੈ ਉਹਨੂੰ ਸ਼ੇਅਰ ਵੀ ਕਰਿਆ ਕਰੋ ਠੀਕ ਆ ਮੇਰੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ ਮੇਰੇ ਵਾਲੇ ਸਬਸਕ੍ਰਾਈਬਰ ਪੂਰੇ ਨਹੀਂ ਹੋਏ ਮੇਰਾ ਵਾਚ ਟਾਈਮ ਪੂਰਾ ਨਹੀਂ ਹੋਇਆ ਤੇ ਤੁਹਾਡੇ ਭਰਾਵਾਂ ਦੀ ਬਦੌਲਤ ਹੀ ਮੇਰੇ ਮਤਲਬ ਕਿ ਸਬਸਕ੍ਰਾਈਬਰ ਵੀ ਪੂਰੇ ਹੋਣਗੇ ਵਾਚ ਟਾਈਮ ਵੀ ਪੂਰਾ ਹੋਏਗਾ ਠੀਕ ਹੈ ਤੇ ਇੱਕ ਵੀਰ ਜੀ ਤੁਸੀਂ ਨਾ ਉਹਦੇ ਵਿੱਚ ਮੇਰਾ ਵੀ ਚਲੋ ਮੇਰਾ ਤਾਂ ਮਤਲਬ ਕਿ ਹੈ ਹੀ ਹੈ business ਵੱਡਾ ਹੁੰਦਾ ਰਿਹਾ ਤੁਹਾਡਾ ਵੀ ਉਹਦੇ ਵਿੱਚ ਇਹ ਫਾਇਦਾ ਵੀਰੇ ਜਿੱਦਾਂ ਹੀ ਮੈਂ ਕੋਈ YouTube ਤੇ ਵਧੀਆ ਵੀਡੀਓ ਬਣਾਉਣਾ ਕੁਝ ਬਣਾਉਣਾ ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਏ ਜਿੱਦਾਂ ਕਿ ਹੁਣ ਮੈਂ ਕੰਮ ਕਰ ਰਿਹਾ ਤੁਸੀਂ ਮੇਰੇ ਪਲੀਜ਼ ਮੇਰੇ YouTube ਚੈਨਲ ਤੇ ਫੇਸਬੁੱਕ ਨੂੰ ਫੋਲੋ ਕਰੋ YouTube ਚੈਨਲ ਨੂੰ ਮੇਰੇ ਸਬਸਕ੍ਰਾਈਬ ਕਰੋ ਆਪਾਂ ਉਹਦੇ ਵਿੱਚ ਨਵੇਂ ਮਾਡਲ ਬਣਾ ਰਹੇ ਹਾਂ ਜਿੱਦਾਂ ਮੇਰੇ ਬਹੁਤ ਭਰਾਵਾਂ ਨੇ ਕਿਹਾ ਸਾਨੂੰ ਨਾ ਮੋਟਰਾਂ ਦੀ ਤਾਰ ਚੋਰੀ ਹੋ ਰਹੀ ਆ ਆਪਾਂ ਨਾ ਤਾਰ ਚੋਰੀ ਵਾਸਤੇ ਵੀ ਮਾਡਲ ਬਣਾ ਰਹੇ ਹਾਂ ਕਿ ਜਦੋਂ ਕੋਈ ਮੋਟਰ ਦੀ ਤਾਰ ਕੱਟੇਗਾ ਨਾ ਉਹ ਤੁਹਾਨੂੰ ਫੋਨ ਕਰ ਦੇਗਾ ਵੀ ਭਾਈ ਤੁਹਾਡੀ ਮੋਟਰ ਦੀ ਤਾਰ ਕੱਟੀ ਗਈ ਆ ਫਿਰ ਟਰਾਂਸਫਾਰਮਰ ਦਾ ਤੇਲ ਚੋਰੀ ਟਰਾਂਸਫਾਰਮਰ ਚੋਰੀ ਵਾਲੇ ਇਹਨਾਂ ਸਾਰਿਆਂ ਤੇ ਮੇਰਾ ਕੰਮ ਚੱਲ ਰਿਹਾ ਗੱਡੀਆਂ ਦੀ ਚੋਰੀ ਵਾਸਤੇ ਇਹਨਾਂ ਤੇ ਮੈਂ ਕਰ ਰਿਹਾ ਹਾਂ ਵਰਕ ਤੇ ਜਲਦੀ ਮੈਂ ਤੁਹਾਨੂੰ ਵੀ ਰਿਜੀ ਦੇਵਾਂਗਾ ਇਥੇ ਸਾਰਿਆਂ ਨੂੰ ਕਰੂੰਗਾ YouTube ਆਪਦੇ ਚੈਨਲ ਤੇ ਮੈਂ ਪਾਉਂਗਾ Facebook ਤੇ ਪਾਉਂਗਾ ਪਰ ਪਲੀਜ਼ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰਿਆ ਕਰੋ ਠੀਕ ਹੈ ਜੀ ਔਰ ਮੇਰਾ YouTube ਚੈਨਲ ਨੂੰ ਪੇਜ ਨੂੰ ਮੇਰੇ ਫੋਲੋ ਕਰ ਲਓ ਮੇਰਾ Facebook ਪੇਜ ਨੂੰ ਫੋਲੋ ਕਰੋ ਓਕੇ ਜੀ ਵੀਰ ਜੀ ਮੈਂ ਧੰਨਵਾਦ ਜੀ ਸਾਰਿਆਂ ਦਾ